ਉਹ ਕੱਟ ਦਿਓ ਇੱਕ ਮਿੰਟ ਵਾਲੀ।
ਉਹ ਕੱਟ ਦਿੰਦਾ।
ਉਹ ਇੱਕ ਮਿੰਟ ਕੱਟ ਦਿਓ ਉਹ।
ਭਾਈ ਦਿਖਾਈਓ ਕੀ ਆ ਹੋਇਆ ਇੱਥੇ ਨਾ, ਆਹ ਇੱਥੋਂ ਲੈ ਕੇ।
ਹਾਂਜੀ, ਇੱਥੇ ਸਮਾਨ ਚਾਂਦੀ ਦਾ, ਚਾਂਦੀ ਵਗੈਰਾ ਦਾ ਸਮਾਨ ਪਿਆ ਸੀ।
ਚਲਾ ਲੱਗ ਜਾਵੇ।
ਭਾਂਡੇ ਵਗੈਰਾ ਚਾਂਦੀ ਦੇ ਪਏ ਸੀਗੇ ਸਾਰੇ। ਮੈਂ ਤੁਹਾਨੂੰ ਸੀਸੀਟੀਵੀ ਹੈਗੀ ਆ, ਮੈਂ ਤੁਹਾਨੂੰ ਸਾਰੀ ਦੇ ਦੂੰਗਾ।
ਆ ਸ਼ੀਸ਼ਾ ਹੀ ਭੰਨ ਗਏ ਸਾਰਾ ਭਾਜੀ। ਹੋਰ ਕੋਈ ਦਰਾਜ਼ ਦਰੂਜ਼ ਵੀ ਤੋੜੇ ਇਹਨਾਂ ਨੇ?
ਹਾਂਜੀ, ਅੰਦਰ ਇੱਥੇ ਚਾਂਦੀ ਦਾ ਸਮਾਨ ਜਾਂ ਕੁੱਕੇ ਵਗੈਰਾ ਪਏ ਸੀ, ਉਹ ਸਾਰੇ ਲੋਕ।
ਜੀ ਹੋਇਆ ਨਾ ਇੱਥੋਂ ਜਦੋਂ ਉਹ ਕੰਮ ਖਰਾਬ ਹੋ ਗਿਆ।
ਉਹ ਤਾਂ ਮੈਨੂੰ ਤਾਂ ਸਾਹਮਣੇ ਇਹਦਾ ਆਂਟੀ ਦਾ ਫੋਨ ਆਇਆ, ਮੈਂ ਉਹ ਤੋਂ ਵਾਪਸ ਮੈਂ ਕਿਹਾ ਮੈਂ ਆ ਗਿਆ ਇੱਕ ਮਿੰਟ ਦੇ ਵਿੱਚ, ਮਾੜਾ ਜਿਹਾ ਆਈ। ਕਹਿੰਦਾ ਉਹ ਬੰਦੇ ਹੀ ਬੜੇ ਆ, ਬਾਰਾਂ ਤੇਰਾਂ।
ਮੈਨੂੰ ਤਾਂ ਨਹੀਂ ਕਰਨੀ ਆਉਂਦੀ।
ਹੁਣ ਉਹ ਭਰਾ ਵੱਡਾ ਭਾਈ
ਮੈਨੂੰ ਆਉਂਦੀ ਨਹੀਂ ਯਾਰ।
ਕਈ ਵਾਰੀ ਨਾ ਵਿੱਚੋਂ ਬੰਦਾ ਦੇਖਦਾ, ਕੋਈ ਚਾਚਾ ਕੀ ਆ ਜਾਂਦਾ ਵੱਡਾ ਭਾਈ।
ਇੱਕ ਹੁਣ ਆਂਦਾ, ਉਹ ਬਾਹਰ ਖੜਾ।
ਹਾਂਜੀ ਸਰ, ਕੀ ਨਾਮ ਜੀ?
ਰਾਮ ਲਵਾਇਆ ਜੀ।
ਰਾਮ ਲਵਾਇਆ ਜੀ, ਕੀ ਗੱਲਬਾਤ ਹੋਈ ਆ?
ਰਾਤੀ ਦੋ ਕੁ ਵਜੇ ਆਏ ਜੀ ਦੁਕਾਨ ਤੇ, ਸ਼ਟਰ ਤੋੜ ਕੇ ਅੰਦਰ ਵੜ ਗਏ, ਸ਼ੀਸ਼ੇ ਵੀ ਤੋੜਤੇ, ਸਮਾਨ ਸਮੂਨ ਸਾਰਾ ਚਾਂਦੀ ਦਾ ਜਿੰਨਾ ਸੀਗਾ ਚੱਕ ਕੇ ਲੈ ਗਏ।
ਕਿੰਨਾ ਕੁ ਨੁਕਸਾਨ ਹੋਇਆ?
ਪੰਜ ਕੁ ਲੱਖ ਰੁਪਏ ਦਾ ਸਾਰਾ ਹੋਇਆ, ਵਿੱਚ ਤਿੰਨ ਕੁ ਤੋਲੇ ਦੇ ਕੋਕੇ ਸੀਗੇ, ਬਾਕੀ ਚਾਂਦੀ ਦਾ ਸਮਾਨ ਸੀ ਸਾਰਾ ਹੀ।
ਤੇ ਹੋਰ ਕੀ ਕੀ ਸੀਗਾ?
ਹੋਰ ਸੀਗੀਆਂ ਬ੍ਰੈਸਲੇਟਾਂ ਸੀਗੀਆਂ, ਲੇਡੀਜ਼ ਜੈਂਟਸ ਬੰਗਾਂ ਤੇ ਹੋਰ ਥੋੜ੍ਹਾ ਬਹੁਤ ਕੈਸ਼ ਵੀ ਗੱਲੇ 'ਚ ਪਿਆ ਸੀਗਾ ਤੇ ਹੋਰ ਮੂਰਤੀਆਂ ਸੀਗੀਆਂ, ਚਾਂਦੀ ਦੇ ਰੁਪਈਏ ਪਏ ਸੀ, ਡੱਬੀਆਂ ਪਈਆਂ ਸੀ ਚਾਂਦੀ ਦੀਆਂ।
ਤੇ ਨਗ ਵੀ ਸਾਰੇ ਲੈ ਗਏ।
ਜਿਹੜੇ ਲੁਟੇਰੇ ਅਹ, ਲੁੱਟ ਅਹ, ਨੂੰ ਵਾਰਦਾਤ ਨੂੰ ਦੇ ਕੇ ਅੰਜਾਮ ਦੇ ਕੇ ਗਏ, ਕੋਈ ਸੀਸੀਟੀਵੀ ਚ ਆਏ ਇਹ?
ਆ, ਹਾਂਜੀ, ਉਹ ਆਏ ਆ, ਫੋ- ਸਾਰੇ ਹੀ ਦੇਖਦੇ ਆ।
ਕਿੰਨੇ ਕੁ ਜਣੇ ਹੈਗੇ ਟੋਟਲ ਇਹ?
ਇਹ ਤੇਰਾਂ ਤੋਂ ਚੌਦਾਂ ਬੰਦੇ ਆ ਇਹਦੇ ਵਿੱਚ।
ਤੇ ਪੁਲਿਸ ਨੂੰ ਕੰਪਲੇਂਟ ਕਰਤੀ ਤੁਸੀਂ?
ਹਾਂਜੀ, ਉਹ ਕਰ ਦਿੱਤੀ ਜੀ।
ਹੁਣ ਤੁਸੀਂ ਕੀ ਮੰਗ ਕਰਦੇ ਆ?
ਮੰਗ ਇਹੀ ਕਰਦੇ ਆ ਕਿ ਚੋਰਾਂ ਨੂੰ ਫੜਿਆ ਜਾਵੇ, ਸਾਡਾ ਸਮਾਨ ਸਾਨੂੰ ਦਵਾਇਆ ਜਾਵੇ।
ਦੁਕਾਨ ਦਾ ਨਾਮ ਕੀ ਆ?
ਆਰਤੀ ਜੁਐਲਰ ਜੀ।
ਕਿਹੜੀ ਜਗ੍ਹਾ ਇਹ?
ਇਹ ਮਹੱਲਾ ਗੁਰੂ ਨਾਨਕਪੁਰਾ, ਨਕੋਦਰ।
ਹਾਂਜੀ ਸਰ, ਕੀ ਨਾਮ ਜੀ?
ਰਮੇਸ਼ ਚੰਦਰ ਨਾਮ ਮੇਰਾ।
ਰਮੇਸ਼ ਜੀ, ਜੇਕਰ ਗੱਲ ਕਰੀਏ ਇੱਕ ਦੁਕਾਨ ਨੂੰ ਜਿਹੜਾ ਹੈਗਾ ਲੁਟੇਰਿਆਂ ਵੱਲੋਂ ਨਿਸ਼ਾਨਾ ਬਣਾਇਆ ਗਿਆ, ਕਿਸ ਤਰ੍ਹਾਂ ਦੇਖਦੇ ਆ?
ਜਦੋਂ ਮੈਨੂੰ ਨਾ ਸਵੇਰੇ ਪਤਾ ਲੱਗਾ ਵੀ ਇਹ ਦੁਕਾਨ ਸਵੇਰੇ ਚੰਗੀ ਤਰ੍ਹਾਂ ਸਾਰੇ ਹੀ ਜਿਹੜਾ ਲੁੱਟ ਕੇ ਲੈ ਗਏ ਆ, ਤੇ ਪਹਿਲਾਂ ਦਿਲ ਦਿਲ ਨੂੰ ਬਹੁਤ ਦੁੱਖ ਲੱਗਾ, ਕਿਉਂਕਿ ਸਾਡੇ ਪਹਿਲਾਂ ਦੱਖਣੀ ਅੱਡੇ ਦੋ ਦੁਕਾਨਾਂ ਦੇ ਉੱਤੇ ਚੋਰੀ ਹੋਈ ਆ, ਉੱਥੇ ਵੀ ਇੰਨੀ ਪਰੇਸ਼ਾਨੀ ਵਧੀ ਹੋਈ ਆ ਵੀ ਇੰਨੇ ਬੰਦੇ ਇਕੱਠੇ ਹੋ ਕੇ ਆਉਂਦੇ ਆ, ਕੋਈ ਬੰਦਾ ਸੇਫ ਹੈ? ਮੈਂ ਦੇਖਦਾ ਜੇਕਰ ਇਹ ਜੇ ਹੂੜ ਮਤ ਕਰਕੇ ਉਸੇ ਸਮੇਂ ਇੱਥੇ ਆ ਜਾਂਦੇ, ਜਿੱਦਾਂ ਉਹਨਾਂ ਕੋਲ ਹਥੀਏ ਸੀਗੇ, ਇਹ ਦੋ ਤਿੰਨ ਜਣੇ ਕੀ ਕਰਦੇ? ਮੇਰੇ ਹਿਸਾਬ ਨਾਲ ਇਹਨਾਂ ਦਾ ਜਾਨੀ ਨੁਕਸਾਨ ਵੀ ਹੋ ਸਕਦਾ ਸੀ। ਇਦਾਂ ਦਾ ਜਿਹੜਾ ਮਾਹੌਲ ਜਿਹੜਾ ਖਰਾਬ ਹੋ ਚੁੱਕਾ ਹੈ। ਪੁਲਿਸ ਨੂੰ ਕੰਪਲੇਂਟ ਕੀਤੀ, ਉਹ ਆ ਕੇ ਚੈੱਕ ਕਰਕੇ ਗਏ ਆ, ਪਰ ਮੈਂ ਇਹ ਸੋਚਦਾ ਵੀ ਜਿਹੜੇ ਸ਼ਹਿਰ ਵਾਸੀ ਇੰਨਾ ਇੰਨੀਆਂ ਵਾਰਦਾਤਾਂ ਹੋ ਰਹੀਆਂ, ਇਹਨਾਂ ਦੀ ਜਾਨ ਮਾਲ ਦੀ ਰੱਖਿਆ ਕੌਣ ਕਰੂਗਾ, ਕਿੱਦਾਂ ਹੋਊਗੀ? ਇਹ ਪਰੇਸ਼ਾਨੀ ਦਾ ਜਿਹੜਾ ਹੈਗਾ ਇਸ ਵੇਲੇ ਵਿਸ਼ਾ ਹੈ।
ਪੁਲਿਸ ਤੋਂ ਕੀ ਮੰਗ ਕਰਦੇ?
ਪੁਲਿਸ ਤੋਂ ਇਹੀ ਮੰਗ ਕਰਦੇ ਹਾਂ ਵੀ ਜਿਹੜੀ ਸ਼ਹਿਰ ਦੇ ਵਿੱਚ ਚੋਰੀਆਂ ਹੋ ਰਹੀਆਂ, ਇੱਥੇ ਚੋਰੀ ਹੋਈ ਆ, ਇਹਦਾ ਕੋਈ ਨਾ ਕੋਈ, ਕਿਉਂਕਿ ਜਾਨ ਮਾਲ ਦੀ ਰੱਖਿਆ ਤਾਂ ਪੁਲਿਸ ਹੀ ਕਰ ਸਕਦੀ ਆ, ਲੋਕ ਤਾਂ ਨਹੀਂ ਕਰ ਸਕਦੇ। ਇਸ ਕਰਕੇ ਮੇਰੀ ਮੇਰੀ ਜਿਹੜੀ ਮੰਗ ਹੈਗੀ ਆ ਵੀ ਸ਼ਾਂਤ ਮਾਹੌਲ ਬਣਾਉਣ ਦੇ ਲਈ ਕੋਈ ਇਹੋ ਜਿਹਾ ਉਪਰਾਲਾ ਕੀਤਾ ਜਾਵੇ ਤਾਂ ਕਿ ਕੋਈ ਚੋਰੀ ਨਾ ਹੋ ਸਕੇ, ਕਿਉਂਕਿ ਸਾਰੀ ਜ਼ਿੰਦਗੀ ਲੱਗ ਜਾਂਦੀ ਆ ਕਮਾਉਂਦਿਆਂ ਕਮਾਉਂਦਿਆਂ, ਤੋ ਇਹ ਜਿਹੜੀ ਚੋਰੀ ਹੋਈ ਲਗਭਗ ਅੱਠ ਦਸ ਮਿੰਟ ਦੇ ਵਿੱਚ ਹੀ ਹੂੰਝਾ ਫੇਰ ਕੇ ਚਲੇ ਗਏ।